ਅੱਜ ਜਿਹੜਾ ਹੈਗਾ ਮਨੁੱਖੀ ਅਧਿਕਾਰ ਦਿਵਸ ਹੈ, ਤਾਂ ਮਨੁੱਖੀ ਅਧਿਕਾਰ ਦਿਵਸ ਦੇ ਸਮੇਂ ਅਸੀਂ ਜਿਹੜੀ ਅੱਜ ਮਨੁੱਖ ਦੇ ਅਧਿਕਾਰਾਂ ਦੀ ਗੱਲ ਕਰਾਂਗੇ ਜੀ।
ਜਿੱਥੇ ਵੀ ਕਿਸੇ ਵੀ ਮਨੁੱਖ ਦਾ, ਜੀ, ਕਿਸੇ ਵੀ ਧਰਮ ਦੇ ਮਨੁੱਖ ਦਾ, ਕਿਸੇ ਵੀ ਜਾਤੀ ਦੇ ਮਨੁੱਖ ਦਾ ਕੋਈ ਜ਼ਬਰ ਜ਼ੁਲਮ ਹੁੰਦਾ ਹੈ, ਕੋਈ ਧੱਕੇਸ਼ਾਹੀ ਹੁੰਦੀ ਹੈ, ਤਾਂ ਉੱਥੇ ਇੱਕ ਵੱਡੀ ਭੂਮਿਕਾ ਮਾਨਵ ਅਧਿਕਾਰ ਆਯੋਗ ਦੀ, ਜੀ, ਮਨੁੱਖੀ ਅਧਿਕਾਰ ਆਯੋਗ ਦੀ ਜਿਹੜੀ ਹੈ, ਕਿਤੇ ਵੀ ਮਨੁੱਖੀ ਅਧਿਕਾਰ ਦਾ ਘਾਣ ਹੁੰਦਾ ਹੈ, ਜੀ, ਤਾਂ ਉੱਥੇ ਜਿਹੜਾ ਹੈ ਥਰੂ ਮੀਡੀਆ, ਜੀ, ਥਰੂ ਕੰਪਲੇਂਟ, ਜੀ, ਜਿਹੜੀ ਹੈ ਕਮਿਸ਼ਨ ਦੇ ਸਾਹਮਣੇ। ਅਸੀਂ ਪਹਿਲਾਂ ਸੁਣਦੇ ਸੀ ਪੁਲਿਸ ਕੁੱਟਦੀ ਹੈ ਲੋਕਾਂ ਨੂੰ, ਪੁਲਿਸ ਦੇ ਖਿਲਾਫ ਜਿਹੜਾ ਹੈ ਮਨੁੱਖੀ ਅਧਿਕਾਰ ਕਮਿਸ਼ਨ ਐਕਸ਼ਨ ਲੈਂਦਾ ਸੀ, ਮਗਰ ਥੋੜਾ ਬਦਲਾਅ ਆਇਆ। ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਜੇ ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਆ, ਜੇ ਕੋਈ ਸੱਟ ਚੋਟ ਆਈ ਹੈ, ਸਾਡੇ ਕੋਲ ਕੋਈ ਗਵਾਹ ਹੈਗੇ ਆ, ਤਾਂ ਸਾਡੀ ਕੋਈ ਪੁਲਿਸ ਮੰਨ ਲਓ ਸੁਣਵਾਈ ਨਹੀਂ ਕਰਦੀ, ਕੋਈ ਅਧਿਕਾਰੀ, ਉਹ ਸਪੋਰਟਿੰਗ ਡਾਕੂਮੈਂਟ ਦੇਖੋ, ਮੈਡੀਕਲ, ਆਹ ਦੇਖੋ ਜੀ, ਮੇਰੀ ਸੱਟ ਵੱਜੀ, ਆਹ ਮੇਰੀ ਮੈਡੀਕਲ ਹੈ, ਆਹ ਮੇਰੀ DDR ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਸਵਾਗਤ ਹੈ ਸਾਡੇ ਪ੍ਰੋਗਰਾਮ ਵੱਖਰੀ ਸ਼ਖਸੀਅਤ ਦੇ ਵਿੱਚ। ਅੱਜ ਜਿਹੜਾ ਹੈਗਾ ਮਨੁੱਖੀ ਅਧਿਕਾਰ ਦਿਵਸ ਹੈ, ਤਾਂ ਮਨੁੱਖੀ ਅਧਿਕਾਰ ਦਿਵਸ ਦੇ ਸਮੇਂ ਅਸੀਂ ਜਿਹੜੀ ਅੱਜ ਮਨੁੱਖ ਦੇ ਅਧਿਕਾਰਾਂ ਦੀ ਗੱਲ ਕਰਾਂਗੇ ਕਿ ਕਿਵੇਂ ਜਿਹੜਾ ਹੈ ਮਨੁੱਖ ਦੇ ਅਧਿਕਾਰ ਜਿਹੜੇ ਕੀ ਨੇ, ਤਾਂ ਕਿਵੇਂ ਉਹਨਾਂ ਦੀ ਹੈਲਪ ਜਿਹੜੀ ਮਨੁੱਖੀ ਅਧਿਕਾਰ ਕਮਿਸ਼ਨ ਬਣਿਆ ਸੀ, ਕਮਿਸ਼ਨ ਤੋਂ ਵੀ ਜਿਹੜੀ ਹੈ ਉਹ ਹੈਲਪ ਕਿਵੇਂ ਲੈ ਸਕਦੇ ਆ। ਤਾਂ ਗੱਲਬਾਤ ਕਰਨ ਲਈ ਜਿਹੜੇ ਸਾਡੇ ਨਾਲ ਅੱਜ ਅਸ਼ੋਕ ਮਹਿੰਦਰਾ ਜੀ, ਜੋ ਕਿ ਬੜੇ ਲੰਮੇ ਚਿਰ ਤੋਂ ਜਿਹੜਾ ਹੈ ਉਹ ਮਨੁੱਖੀ ਅਧਿਕਾਰਾਂ ਦੇ ਕੰਮ ਕਰ ਰਹੇ ਨੇ ਅਤੇ ਹੁਣ ਜਿਹੜਾ ਉਹ ਹੈ ਭੀਮ ਕ੍ਰਾਂਤੀ ਸੰਸਥਾਪਕ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਸ਼ੋਕ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਅਸ਼ੋਕ ਜੀ, ਗੱਲ ਆਪਾਂ ਕਰਾਂਗੇ ਅੱਜ ਜਿਹੜਾ ਮਨੁੱਖੀ ਅਧਿਕਾਰ ਦਿਵਸ ਹੈ, ਤਾਂ ਮਨੁੱਖ ਦੇ ਅਧਿਕਾਰਾਂ ਦੀ ਜਿਹੜੀ ਆ ਅੱਜ ਦੇ ਦਿਨ ਤੇ ਗੱਲ ਕੀਤੀ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਪੁੱਛਣਾ ਚਾਹਾਂਗੇ, ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਵੀ ਮਨੁੱਖ ਦੇ ਅਧਿਕਾਰ ਕੀ ਨੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਭ ਤੋਂ ਪਹਿਲਾਂ ਮਾਨਵ ਅਧਿਕਾਰ ਦਿਵਸ, ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਅੱਜ ਪੂਰੇ ਦੇਸ਼ ਦੇ ਵਿੱਚ ਇਹ ਦਿਨ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਜਿੱਥੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੰਸਥਾਵਾਂ ਇਹ ਦਿਨ ਮਨਾਉਂਦੀਆਂ ਹੈ, ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਮੈਨੂੰ ਅੱਜ ਕਿ ਮਨੁੱਖ ਅਧਿਕਾਰ ਦਿਵਸ ਤੇ ਅੱਜ ਕੀ ਹੈ, ਉਹਨਾਂ ਦੇ ਰਾਈਟ ਕੀ ਹੈ?
ਰਾਈਟ ਕੀ, ਹਾਂਜੀ।
ਉਹ ਤੇ ਮਨੁੱਖੀ ਅਧਿਕਾਰ ਕਮਿਸ਼ਨ ਆ ਜਾਂ ਮਨੁੱਖੀ ਅਧਿਕਾਰਾਂ ਲਈ ਕਿੱਦਾਂ ਕੰਮ ਕੀਤਾ ਜਾ ਸਕਦਾ ਹੈ?
ਪਹਿਲਾਂ ਤਾਂ ਆਪਾਂ ਮਨੁੱਖ ਦੇ ਅਧਿਕਾਰਾਂ ਦੀ ਗੱਲ ਕਰਾਂਗੇ, ਮਨੁੱਖ ਦੇ ਅਧਿਕਾਰ ਕਿਹੜੇ-ਕਿਹੜੇ?
ਦੇਖੋ, ਪਹਿਲਾਂ ਤਾਂ ਆਪਾਂ ਇੱਕ ਢਾਂਚੇ ਤੇ ਗੱਲ ਕਰਦੇ ਹਾਂ। ਜੀ। ਮਾਨਵ ਅਧਿਕਾਰ ਦਿਵਸ, ਜੀ, ਜਿੱਥੇ ਵੀ ਕਿਸੇ ਵੀ ਮਨੁੱਖ ਦਾ, ਜੀ, ਕਿਸੇ ਵੀ ਧਰਮ ਦੇ ਮਨੁੱਖ ਦਾ, ਕਿਸੇ ਵੀ ਜਾਤੀ ਦੇ ਮਨੁੱਖ ਦਾ ਕੋਈ ਵਾਇਲੇਸ਼ਨ ਹੁੰਦਾ ਹੈ, ਜੀ, ਕੋਈ ਜ਼ਬਰ ਜ਼ੁਲਮ ਹੁੰਦਾ ਹੈ, ਕੋਈ ਧੱਕੇਸ਼ਾਹੀ ਹੁੰਦੀ ਹੈ, ਤਾਂ ਉੱਥੇ ਇੱਕ ਵੱਡੀ ਭੂਮਿਕਾ ਮਾਨਵ ਅਧਿਕਾਰ ਆਯੋਗ ਦੀ, ਮਨੁੱਖੀ ਅਧਿਕਾਰ ਆਯੋਗ ਦੀ ਜਿਹੜੀ ਹੈ ਬਣਦੀ ਹੈ।
ਜੀ।
ਮਗਰ ਉਹ ਜ਼ਿੰਮੇਵਾਰੀ ਤੇ ਕੰਮ ਕਿੱਦਾਂ ਕਰਦਾ ਹੈ? ਉਹ ਇਹ ਕਰਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਮੀਡੀਆ ਦੇ ਸਾਥੀ ਹੋ, ਇਲੈਕਟ੍ਰੋਨਿਕ ਮੀਡੀਆ ਹੈ ਜਾਂ ਪ੍ਰਿੰਟ ਮੀਡੀਆ ਹੈ, ਕਿਤੇ ਵੀ ਮਨੁੱਖੀ ਅਧਿਕਾਰ ਦਾ ਘਾਣ ਹੁੰਦਾ ਹੈ, ਜੀ, ਤਾਂ ਉੱਥੇ ਜਿਹੜਾ ਹੈ ਥਰੂ ਮੀਡੀਆ, ਜੀ, ਥਰੂ ਕੰਪਲੇਂਟ, ਜੀ, ਜਿਹੜੀ ਹੈ ਕਮਿਸ਼ਨ ਦੇ ਸਾਹਮਣੇ ਅਸੀਂ ਰੱਖ ਸਕਦੇ ਹਾਂ, ਮਗਰ ਉਹ ਰੱਖਣ ਦੀ ਪ੍ਰਕਿਰਿਆ ਹੈ ਇੱਕ। ਜੀ। ਦੇਖੋ, ਮੰਨ ਲਓ ਕਿਸੇ ਵਿਅਕਤੀ ਨਾਲ, ਹਾਂ, ਵਿਕਟਮ ਨਾਲ, ਪੀੜਤ ਨਾਲ ਧੱਕਾ ਹੁੰਦਾ ਹੈ, ਉਹਦੇ ਘਾਣ ਹੁੰਦਾ ਮਨੁੱਖੀ ਅਧਿਕਾਰਾਂ ਦਾ, ਤਾਂ ਸਭ ਤੋਂ ਪਹਿਲਾਂ ਸਾਨੂੰ ਸੰਬੰਧਿਤ ਥਾਣੇ ਦੇ ਵਿੱਚ ਜਾ ਕੇ ਉਹਦੀ ਕੰਪਲੇਂਟ ਦੇਣੀ ਚਾਹੀਦੀ ਹੈ।
ਕਿਸੇ ਵਿਅਕਤੀ ਨਾਲ ਕੋਈ ਧੱਕਾ ਹੋ ਜਾਂਦਾ।
ਜੇ ਕੋਈ ਕੁੱਟਮਾਰ ਹੋਈ ਹੈ, ਉਹਦਾ ਕੋਈ ਮੈਡੀਕਲ ਹੋਣਾ ਚਾਹੀਦਾ ਹੈ। ਜੇ ਤੁਹਾਡੀ ਕੋਈ ਥੱਲੇ ਲੈਵਲ ਤੇ ਸੁਣਵਾਈ ਨਹੀਂ ਹੁੰਦੀ ਤਾਂ ਕਿਸੇ ਹੋਰ ਵੱਡੇ ਅਧਿਕਾਰੀ ਕੋਲ ਜਾਓ। ਜੇ ਉੱਥੇ ਵੀ ਨਹੀਂ ਤੁਹਾਡੀ
ਆਪਾਂ ਜਿਹੜਾ ਪਹਿਲੇ ਟੌਪਿਕ ਜਿਹੜਾ ਪੁਲਿਸ ਤੇ ਲੈ ਲਿਆ, ਤਾਂ ਬਹੁਤ ਸਾਰੇ ਅਜਿਹੇ ਮਾਮਲੇ ਆ ਜਿਵੇਂ ਪੁਲਿਸ ਟੌਰਚਰ ਕਰਦੀ, ਤੁਸੀਂ ਗੱਲ ਕੀਤੀ।
ਜੀ, ਨਹੀਂ, ਇਹ ਗੱਲਾਂ ਆਪਾਂ ਪਹਿਲਾਂ ਸੁਣਦੇ ਸੀ, ਪੁਲਿਸ ਕੁੱਟਦੀ ਹੈ ਲੋਕਾਂ ਨੂੰ, ਪੁਲਿਸ ਦੇ ਖਿਲਾਫ ਜਿਹੜਾ ਹੈ, ਮਨੁੱਖੀ ਅਧਿਕਾਰ ਕਮਿਸ਼ਨ ਐਕਸ਼ਨ ਲੈਂਦਾ ਸੀ, ਮਗਰ ਥੋੜ੍ਹਾ ਬਦਲਾਵ ਆਇਆ। ਜੀ। ਅੱਜ ਇਹ ਤਾਂ ਹੁੰਦੀਆਂ ਹੁੰਦੀਆਂ ਘਟਨਾਵਾਂ, ਮਗਰ ਅੱਜ ਮਨੁੱਖ ਮਨੁੱਖ ਦਾ ਵੀ ਘਾਣ ਕਰ ਰਿਹਾ ਹੈ। ਇਹ ਵੀ ਹੈ ਨਾ, ਜੇ ਮਨੁੱਖ ਮਨੁੱਖ ਦਾ ਘਾਣ ਕਰ ਰਿਹਾ ਹੈ, ਤਾਂ ਉੱਥੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਰਿਹਾ ਸੀ, ਉਸ ਗੱਲ ਤੇ ਆਉਣਾ ਕਿ ਪੁਲਿਸ ਪ੍ਰਣਾਲੀ ਹੈ ਸਾਡੇ ਕੋਲ। ਸਾਡੇ ਕੋਲ ਸੀਨੀਅਰ ਸੁਪਰਡੈਂਟ ਆਫ ਪੁਲਿਸ ਹੈ, ਸਾਡੇ ਕੋਲ ਪੁਲਿਸ ਦਾ ਬਹੁਤ ਵੱਡਾ ਇੱਕ ਸਟਰਕਚਰ ਹੈ। ਅਸੀਂ ਉਹਨਾਂ ਕੋਲ ਜਾ ਕੇ ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਾਵਾਂਗੇ, ਕਿਉਂ ਕਿ ਉਹਨਾਂ ਦੀ ਇਹ ਫਸਟ ਜ਼ਿੰਮੇਵਾਰੀ ਹੈ ਕਿ ਤੁਸੀਂ ਕਿਸੇ ਮਨੁੱਖ ਦਾ ਘਾਣ ਹੁੰਦਾ ਹੈ ਤਾਂ ਤੁਸੀਂ ਉਹਨੂੰ ਜਸਟਿਸ ਦਿਵਾਉਣਾ, ਉਹਨੂੰ ਇਨਸਾਫ ਦਿਵਾਉਣਾ, ਇਹ ਪਹਿਲਾ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਹੈ। ਅੱਛਾ, ਜੇ ਗੱਲ ਤੁਸੀਂ ਕਹਿੰਦੇ ਪੁਲਿਸ ਦੀ ਹੀ ਕਰਦੀ ਹੈ ਘਾਣ, ਜੇ ਪੁਲਿਸ ਹੀ ਕਿਸੇ ਵਿਕਟਮ ਨਾਲ, ਪੀੜਤ ਨਾਲ ਘਾਣ ਕਰਦੀ ਹੈ, ਉਹਦੀ ਕੁੱਟਮਾਰ ਕਰਦੀ ਹੈ, ਨਜਾਇਜ਼ ਤਸ਼ੱਦਦ ਕਰਦੀ ਹੈ, ਉਹਨੂੰ ਨਜਾਇਜ਼ ਪੁਲਿਸ ਹਿਰਾਸਤ ਦੇ ਵਿੱਚ ਰੱਖਦੀ ਹੈ, ਬਗੈਰ ਮੁਕੱਦਮੇ ਤੋਂ ਉਹਨੂੰ ਰੱਖਦੀ ਹੈ। ਦੇਖੋ, ਕਈ ਕਿਸਮ ਹੈ, ਕਈ ਚੀਜ਼ਾਂ ਹੈ, ਤਾਂ ਉਹਦੇ ਲਈ ਵੀ ਪੁਲਿਸ ਹੈ ਨਾ। ਜੇ ਥੱਲੇ ਥਾਣਾ ਹੈ, ਥਾਣੇ ਦੇ ਉੱਤੇ ਐਸਐਸਪੀ ਹੈ, ਐਸਐਸਪੀ ਦੇ ਉੱਤੇ ਆਈਜੀ ਹੈ, ਡੀਆਈਜੀ ਹੈ, ਡੀਜੀਪੀ ਹੈ, ਤਾਂ ਇਹ ਸੰਬੰਧਿਤ ਅਸੀਂ
ਤੁਹਾਡੇ ਜਿਹੜਾ ਕਹਿਣ ਦਾ ਮਤਲਬ ਹੈ ਕਿ ਜਦੋਂ ਕੋਈ ਕਿਸੇ ਕੇਸ ਦੇ ਵਿੱਚ ਪੁਲਿਸ ਲੈ ਕੇ ਜਾਂਦੀ ਹੈ, ਪੁਲਿਸ ਰਿਮਾਂਡ ਲੈ ਲੈਂਦੀ ਹੈ ਨਾ?
ਜੀ।
ਬੰਦੇ ਦਾ ਰਿਮਾਂਡ ਲੈਂਦੀ ਹੈ ਮਾਨਯੋਗ ਜੱਜ ਕੋਲ ਦੇ ਸਾਹਮਣੇ ਪੇਸ਼ ਕਰਕੇ, ਤਾਂ ਫਿਰ ਰਿਮਾਂਡ ਦੇ ਵਿੱਚ ਉਹਦੇ ਨਾਲ ਕੁੱਟਮਾਰ ਹੁੰਦੀ ਹੈ।
ਨਹੀਂ।
ਤਾਂ ਕੀ ਇਹ ਮਨੁੱਖੀ ਅਧਿਕਾਰਾਂ ਦੇ ਉਲਟ ਹੈ?
ਦੇਖੋ, ਇੱਕ ਬੰਦਾ ਕਾਨੂੰਨ ਦੇ ਸ਼ਿਕੰਜੇ 'ਚ ਆ ਗਿਆ, ਉਹਦੇ ਤੇ ਮੁਕੱਦਮਾ ਦਰਜ ਹੋ ਗਿਆ, ਪੁਲਿਸ ਨੂੰ ਲੋੜ ਹੈ ਕਿ ਇਹਦਾ ਅਸੀਂ ਰਿਮਾਂਡ ਲੈਣਾ, ਇਹਦੇ ਤੋਂ ਕੁਝ ਹੋਰ ਪੁੱਛਗਿੱਛ ਕਰਨੀ ਹੈ, ਤਾਂ ਉਹਦਾ ਰਿਮਾਂਡ ਮਾਨਯੋਗ ਜੱਜ ਸਾਹਿਬਾਨ ਦਿੰਦੇ ਆ। ਹੱਥਕੜੀ ਲਾਉਣ ਦਾ ਅਧਿਕਾਰ ਜਿਹੜਾ ਪੁਲਿਸ ਨਹੀਂ, ਜੱਜ ਦਿੰਦਾ ਹੈ ਕਿ ਇਹਨੂੰ ਹੱਥਕੜੀ ਲਾਉਣੀ ਹੈ ਕਿ ਨਹੀਂ।
ਜੇਕਰ ਉਹਦੇ ਨਾਲ ਉੱਥੇ ਕੁਝ ਹੁੰਦਾ ਹੈ ਜਾਂ ਕੁੱਟਮਾਰ ਹੁੰਦੀ, ਕੀ ਜਦੋਂ ਦੁਬਾਰਾ ਉਹਨੂੰ ਪੇਸ਼ ਕੀਤਾ ਜਾਂਦਾ ਜੇਲ੍ਹ ਜਾਣ ਵਾਸਤੇ, ਕੀ ਜਿਹੜਾ ਉਹ ਮੈਜਿਸਟਰੇਟ ਦੇ ਸਾਹਮਣੇ ਜਾਂ ਜੱਜ ਸਾਹਿਬ ਦੇ ਸਾਹਮਣੇ ਦੱਸ ਸਕਦਾ?
ਦੇਖੋ, ਜੱਜ ਜੱਜ ਸਾਹਿਬ ਜਦੋਂ ਉਹਦਾ ਰਿਮਾਂਡ ਦਿੰਦੇ ਆ ਤਾਂ ਉਹਦਾ ਮੈਡੀਕਲ ਹੁੰਦਾ ਹੈ ਕਿ ਬੰਦਾ ਫਿੱਟ ਹੈ, ਇਹਨੂੰ ਕੋਈ ਕੁੱਟਮਾਰ ਤਾਂ ਨਹੀਂ ਹੋਈ।
ਆਪਦੇ ਅਧਿਕਾਰਾਂ ਦੀ ਗੱਲ
ਮੈਡੀਕਲ ਹੋ ਗਿਆ, ਰਿਮਾਂਡ ਹੋ ਗਿਆ। ਇਹ ਜਦੋਂ ਉਹਦਾ ਰਿਮਾਂਡ ਮੰਨ ਲਓ 3 ਦਿਨਾਂ ਦਾ, 4 ਦਿਨਾਂ ਦਾ ਰਿਮਾਂਡ ਖਤਮ ਹੋ ਗਿਆ, ਤਾਂ ਉਹ ਮੈਡੀਕਲ ਹੋ ਕੇ ਫਿਰ ਜੱਜ ਸਾਹਿਬ ਕੋਲ ਜਾਣਾ ਉਹਨੇ ਕਿ ਹਾਂ ਵੀ ਫਿੱਟ ਆ ਤੂੰ, ਤੇਰੇ ਨਾਲ ਕੋਈ ਤਸ਼ੱਦਦ ਤਾਂ ਨਹੀਂ ਪੁਲਿਸ ਨੇ ਕੀਤਾ, ਤੇਰੇ ਨਾਲ ਕੋਈ ਕੁੱਟਮਾਰ ਤਾਂ ਨਹੀਂ ਕੀਤੀ। ਸੋ ਉਹ ਫਿਰ ਮੈਡੀਕਲ ਹੁੰਦਾ। ਜੇ ਉਹਨੂੰ ਜੁਡੀਸ਼ਰੀ ਹੀ ਭੇਜਣਾ ਜੱਜ ਸਾਹਿਬ ਦੇ ਆਰਡਰਾਂ ਤੇ, ਤਾਂ ਉੱਥੇ ਵੀ ਮੈਡੀਕਲ ਹੋ ਕੇ ਉਹਨੂੰ ਸਾਡੀ ਜੇਲ੍ਹ ਦੇ ਵਿੱਚ ਭੇਜਣਾ ਪੈਂਦਾ ਮੈਡੀਕਲ ਤੇ। ਸੋ ਆਪਾਂ ਗੱਲ ਕਰ ਰਹੇ ਨਾ, ਪੁਲਿਸ ਕਰਦੀ ਹੈ, ਆਮ ਪੀਪਲ ਪਬਲਿਕ ਕਿਸੇ ਨਾਲ ਘਾਣ ਕਰਦੀ ਹੈ ਮਨੁੱਖੀ ਅਧਿਕਾਰਾਂ ਦਾ, ਤਾਂ ਉਹਦੇ ਲਈ ਸੈਟਲ ਇੱਕ ਲਾਅ ਹੈ ਜਿਹੜਾ ਮਨੁੱਖੀ ਅਧਿਕਾਰ ਤੇ ਆਉਂਦੇ ਆ ਨਾ ਆਪਾਂ ਸਮਾਗ ਸਾਹਿਬ, ਮਨੁੱਖੀ ਅਧਿਕਾਰ ਜਿਹੜਾ ਹੈ ਉਹ ਇੱਕ ਸਰਕਾਰਾਂ ਦਾ ਇੱਕ ਵੱਡਾ ਇੱਕ ਅਦਾਰਾ ਹੈ। ਉਹਦੇ ਦੇ ਜਿਹੜੇ ਇਨਸਾਫ ਕਰਨ ਵਾਲੇ <clears throat> ਜਿਹੜੇ ਜੱਜ ਸਾਹਿਬ ਹੈ, ਚਾਹੇ ਉਹ ਰਿਟਾਇਰ ਹਾਈ ਕੋਰਟ ਦੇ ਹੋ ਸਕਦੇ ਆ, ਕੋਈ <clears throat> senior ਵਕੀਲ ਹੋ ਸਕਦੇ ਆ। ਸੋ ਇਹ ਸੰਵਿਧਾਨਿਕ ਲੋਕ ਹੁੰਦੇ ਆ, ਉਹ ਉਹਦੇ ਤੇ ਬਹਿੰਦੇ, ਸੰਵਿਧਾਨ ਦੇ ਅਨੁਸਾਰ, ਲੀਗਲ ਪ੍ਰੋਸੈਸ ਦੇ ਅਨੁਸਾਰ ਉਹ ਕੰਮ ਕਰਦੇ ਆ। ਬੜੇ ਤਜਰਬੇ ਵਾਲੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ।
ਤੁਸੀਂ ਬੜੇ ਲੰਬੇ ਸਮੇਂ ਤੋਂ ਜਿਹੜਾ ਮਨੁੱਖੀ ਅਧਿਕਾਰਾਂ ਤੇ ਕੰਮ ਕਰਦੇ ਆ ਰਹੇ ਆ।
ਜੀ।
ਤਾਂ ਆਪਾਂ ਸ਼ਿਕਾਇਤ ਦਾ ਬਾਅਦ ਚ ਜਾਵਾਂਗੇ ਵੀ ਕਿਹੜੇ-ਕਿਹੜੇ ਮਸਲਿਆਂ ਦੇ ਵਿੱਚ ਜਿਹੜਾ ਹੈ ਉਹ ਮਨੁੱਖ ਜਿਹੜੀ ਆ ਆਪਦੀ ਸ਼ਿਕਾਇਤ ਕਰ ਸਕਦਾ ਤੇ ਫਿਰ ਉਹ ਸ਼ਿਕਾਇਤ ਕਿੱਥੇ ਕਰ ਸਕਦਾ ਹੈ?
ਦੇਖੋ, ਪਹਿਲੀ ਗੱਲ ਤਾਂ ਸਮਾਗ ਸਾਹਿਬ, ਗੱਲ ਮਨੁੱਖ ਦੀ ਹੈ। ਕੋਈ ਵੀ ਮਨੁੱਖ ਜਿਹਨੂੰ ਅਸੀਂ ਇਨਸਾਨ ਕਹਿੰਦੇ ਆ, ਇਨਸਾਨ ਕਹਿੰਦੇ ਆ, ਇਨਸਾਨਾਂ ਦੇ ਲਈ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਬਣਿਆ, punjab ਹਿਊਮਨ ਰਾਈਟਸ ਕਮਿਸ਼ਨ ਬਣਿਆ। ਇਹ ਜਿਹੜੇ ਅਦਾਰੇ ਹੈ, ਇਹ ਅਦਾਰਿਆਂ ਦਾ ਕੰਮ ਕੇਵਲ ਤੇ ਕੇਵਲ ਇੱਕ ਹੀ ਹੈ, ਕਿਤੇ ਵੀ ਪੰਜਾਬ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ, ਕਿਤੇ ਵੀ ਦੇਸ਼ ਦੇ ਵਿੱਚ ਮਨੁੱਖ ਦਾ ਘਾਣ ਨਹੀਂ ਹੋਣਾ ਚਾਹੀਦਾ। ਹਰੇਕ ਨਾਗਰਿਕ ਨੂੰ ਵਧੀਆ ਜ਼ਿੰਦਗੀ ਜੀਣ ਦਾ ਅਧਿਕਾਰ ਹੈ, ਤਾਂ ਉਹਦੀ ਸੁਰੱਖਿਆ ਕਰਨਾ ਮਨੁੱਖੀ ਅਧਿਕਾਰ ਆਯੋਗ ਦਾ, ਕਮਿਸ਼ਨ ਦਾ, ਇਹ ਜਿਹੜੇ ਜੱਜ ਸਾਹਿਬਾਨ ਬੈਠੇ ਆ, ਉਹਨਾਂ ਦੇ ਮੈਂਬਰ ਹੈ, ਤੁਹਾਨੂੰ ਦੱਸਾਂ ਉਹਨਾਂ ਦੀ ਵੀ ਪੁਲਿਸ ਹੁੰਦੀ ਹੈ। ਜਿਵੇਂ ਇੱਧਰ SSP, DSC, DSP, SP, IG ਹੁੰਦੇ ਆ, ਉਹਦੇ ਵੀ ਪੁਲਿਸ ਦੇ ਆਫੀਸਰ ਇਸ ਅਦਾਰੇ ਦੇ ਵਿੱਚ ਅਪੁਆਇੰਟ ਕੀਤੇ ਹੁੰਦੇ ਆ। ADGP ਮਨੁੱਖੀ ਅਧਿਕਾਰ ਹੋ ਗਿਆ, ਜਿਸ ਤਰ੍ਹਾਂ ਸਾਡੇ DGP ਸਾਹਿਬ ਪੰਜਾਬ ਦੇ ਹੋ ਗਏ, ਇਹਨਾਂ ਦਾ ਵੀ ਪੁਲਿਸ ਹੈ। ਜਿੱਥੇ ਕਿਤੇ ਕੋਈ ਘਟਨਾ ਹੁੰਦੀ ਹੈ ਗੈਰ ਮਨੁੱਖੀਆਣਾ, ਉਹਨਾਂ ਦੇ ਨੋਟਿਸ ਚ ਆਉਂਦੀ ਹੈ, ਇਹ ਫੌਰੀ ਤੌਰ ਤੇ ਕਮਿਸ਼ਨ ਜਾ ਕੇ ਜਿਹੜਾ ਹੈ ਉੱਥੇ ਵਿਜ਼ਿਟ ਕਰਦਾ ਹੈ, ਆਪਦੀ ਰਿਪੋਰਟ ਤਿਆਰ ਕਰਦਾ। ਜਿੱਥੇ ਕੋਈ ਨੈਗਲੀਜੈਂਸੀ ਆਈ ਤਾਂ ਮੁਕੱਦਮਾ ਦਰਜ ਕਰਨ ਦਾ ਅਧਿਕਾਰ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਹੈਗਾ।
ਜਿਸ ਧਰਤੀ ਤੇ ਬੈਠੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਤਾਂ ਪਿਛਲੇ ਕਈ ਸਮੇਂ ਵਿੱਚ ਬੜੇ ਤਸ਼ੱਦਦ ਹੋਏ, ਜਿਵੇਂ ਕੁਛ ਛੋਟੀ ਮੋਟੀ ਗੱਲ ਤੇ ਜਿਹੜਾ ਸੀਗਾ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਬੰਨ੍ਹ ਕੇ ਕੁੱਟਣਾ, ਘੜੀਸ ਕੇ ਕੁੱਟਣਾ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਵੀ ਬਦਫੈਲੀਆਂ ਵੀ ਹੋ ਗਈਆਂ, ਠੀਕ ਆ, ਕੁੱਟਮਾਰ ਨਾਜਾਇਜ਼ ਹੋਈ ਨਿੱਕੀ ਨਿੱਕੀ ਗਲਤੀ ਤੇ, ਤਾਂ ਉਹ ਕੁਛ ਐਪਲੀਕੇਸ਼ਨਾਂ ਵੀ ਆਪਣੇ ਜਿਹੜੀਆਂ ਲੱਗਦੀਆਂ, ਤਾਂ ਉਹ ਇਹ ਜਿਹੜੇ ਕੇਸ ਹੁੰਦੇ ਆ ਉਹ ਬਿਨਾਂ ਜਾਣਕਾਰੀ ਤੋਂ ਹੀ ਜਿਹੜੀ ਇੱਥੇ ਹੀ ਰਹਿ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਮੈਂ ਆਪਦੀ ਸ਼ਿਕਾਇਤ ਕਿੱਥੇ।
ਜੀ, ਮੈਂ ਉਹੀ ਦੱਸ ਰਿਹਾ ਨਾ ਹੁਣ, ਇਹ ਇੱਕ ਬਹੁਤ ਵਧੀਆ ਤੁਹਾਡਾ ਪੁਆਇੰਟ ਹੈ। ਇੱਥੇ ਕੰਮ ਕਰਨ ਦੀ ਲੋੜ ਹੁੰਦੀ ਹੈ। ਜੇ ਕਿਸੇ ਦਾ ਮਨੁੱਖੀ ਅਧਿਕਾਰ ਦਾ ਘਾਣ ਹੁੰਦਾ ਹੈ, ਤਾਂ ਸਾਡੇ ਕੋਲ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਜੇ ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਆ, ਜੇ ਕੋਈ ਸੱਟ ਚੋਟ ਆਈ ਹੈ, ਮੈਡੀਕਲ ਹੈਗਾ, ਸਾਡੇ ਕੋਲ ਕੋਈ ਗਵਾਹ ਹੈਗੇ ਆ, ਤਾਂ ਸਾਡੀ ਕੋਈ ਪੁਲਿਸ ਮੰਨ ਲਓ ਸੁਣਾਈ ਨਹੀਂ ਕਰਦੀ, ਕੋਈ ਅਧਿਕਾਰੀ ਸਾਡੀ ਸੁਣਾਈ ਨਹੀਂ ਕਰਦਾ, ਤਾਂ ਉਹ ਸਪੋਰਟਿੰਗ ਡਾਕੂਮੈਂਟ ਦੇਖੋ, ਮੈਡੀਕਲ ਆ ਦੇਖੋ ਜੀ, ਮੇਰੀ ਸੱਟ ਵੱਜੀ ਆ, ਮੇਰੀ ਮੈਡੀਕਲ ਹੈ ਆ, ਮੇਰੀ DDR ਦਰਜ ਆ, ਆ ਮੇਰੇ ਬਿਆਨ ਪੁਲਿਸ ਨੇ ਲਏ ਆ, ਬਟ FIR ਦਰਜ ਨਹੀਂ ਕੀਤੀ। ਤਾਂ ਇਹ ਵੀ ਗੱਲ ਦੱਸਾਂ ਸਮਾਗ ਸਾਹਿਬ, ਜੇ ਕਿਤੇ ਕਿਸੇ ਅਧਿਕਾਰੀ ਦੀ ਨੈਗਲੀਜੈਂਸੀ ਪਾਈ ਜਾਂਦੀ ਹੈ ਤਾਂ ਉਹ ਵੀ ਮਨੁੱਖੀ ਅਧਿਕਾਰ ਦੇ ਸਕੰਜੇ ਦੇ ਵਿੱਚ ਆਏਗਾ। ਉਹ ਕਾਰਵਾਈ ਕਰਨ ਵਾਲਾ ਅਧਿਕਾਰੀ ਕਿਉਂ ਨਹੀਂ ਕੀਤੀ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਸੋ ਐਪਲੀਕੇਸ਼ਨ ਲਿਖਣ ਦਾ ਢਾਂਚਾ ਸਾਡਾ ਇੱਕ ਵਧੀਆ ਹੋਣਾ ਚਾਹੀਦਾ। ਅਸੀਂ ਪੂਰੇ ਪੰਜਾਬ ਦੇ ਵਿੱਚ, ਦੇਖੋ ਮੈਂ ਮੁਕਤਸਰ 'ਚ ਬੈਠਾ, ਮੁਕਤਸਰ ਦਾ ਰਹਿਣ ਵਾਲਾ, ਪੂਰੇ ਪੰਜਾਬ ਦੇ ਵਿੱਚ ਅਸੀਂ ਆਪਣੇ ਪੈਰਾਲੀਗਲ ਤਿਆਰ ਕੀਤੇ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਕਿ FIR ਕੀ ਹੈ, FIR ਦਾ ਮਤਲਬ ਕੀ ਹੈ, ਇੱਕ ਦਰਖਾਸਤ ਦਾ ਕੀ ਹੈ।
ਓਕੇ,
ਬਹੁਤੀ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਉਹ ਦਰਖਾਸਤ ਦੇ ਦਿੰਦੇ ਆ, ਕਹਿੰਦੇ ਜੀ ਮੇਰੀ ਤਾਂ FIR ਦਰਜ ਹੋ ਗਈ। ਉਹ ਦਰਖਾਸਤ ਉਹਨਾਂ ਦੇ ਰੋਜ਼ਨਾਮਚੇ 'ਚ ਦਰਜ ਵੀ ਨਹੀਂ ਹੁੰਦੀ, ਉਹ ਵਿਚਾਰਾ ਟੱਕਰਾਂ ਮਾਰਦਾ ਰਹਿੰਦਾ। ਸੋ ਇਸ ਕਰਕੇ ਅਸੀਂ ਪੈਰਾਲੀਗਲ ਤਿਆਰ ਕੀਤੇ ਆ। ਅਸੀਂ ਇਹ ਦੱਸਣਾ ਚਾਹੁੰਦੇ ਆ ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਜੇ ਤੁਹਾਡੇ ਨਾਲ ਕੋਈ ਵਾਇਲੇਸ਼ਨ ਹੁੰਦਾ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ, ਤਾਂ ਤੁਸੀਂ ਇੱਕ ਐਪਲੀਕੇਸ਼ਨ ਤੱਥਾਂ ਦੇ ਆਧਾਰ ਤੇ, ਪੂਰੇ ਤੱਥਾਂ ਦੇ ਆਧਾਰ ਤੇ ਜੋ ਗੱਲ ਹੋਈ ਹੈ, ਇੱਥੇ ਇਸ ਥਾਂ ਤੇ ਮੇਰੇ ਨਾਲ ਆ ਨਿਸ਼ਾਨ ਹੋਇਆ, ਆ ਮੇਰੇ ਨਾਲ ਟੌਰਚਰ ਕੀਤਾ ਗਿਆ, ਆ ਚੀਜ਼ ਮੇਰੇ ਨਾਲ ਕੀਤੀ ਗਈ, ਇਹ ਸਾਰੇ ਤੱਥਾਂ ਦੇ ਆਧਾਰ ਤੇ ਸਪੋਰਟਿੰਗ ਡਾਕੂਮੈਂਟ, ਆ ਬੰਦੇ ਨੇ ਮੈਨੂੰ ਛਡਾਇਆ, ਆਹ ਬੰਦੇ ਨੇ ਮੈਨੂੰ ਪਾਣੀ ਪਿਆਇਆ, ਆਹ ਬੰਦੇ ਨੇ ਮੈਨੂੰ ਹਸਪਤਾਲ ਲੈ ਕੇ ਗਏ, ਆਹ ਮੇਰੀ MLR report ਹੈ, ਆਹ ਮੇਰੀ ਸਟੇਟਮੈਂਟ ਹੈ ਪੁਲਿਸ ਦੀ। ਇਹ ਤੱਥ, ਇਹਨੂੰ ਕਹਿੰਦੇ ਸਪੋਰਟਿੰਗ ਡਾਕੂਮੈਂਟ। ਅਸੀਂ ਇਕੱਲੀ ਐਪਲੀਕੇਸ਼ਨ ਦੇ ਦਿੰਦੇ ਆ, ਉਹ ਦੇਖੋ ਥੱਲੇ ਆ ਜਾਂਦੇ। ਜਦੋਂ ਥੱਲੇ ਆਉਂਦੀ ਹੈ ਤਾਂ ਥੱਲੜੀ ਜਿਹੜੀ ਮਸ਼ੀਨਰੀ ਹੈ, ਥੱਲੜਾ ਜਿਹੜਾ ਸਿਸਟਮ ਹੈ, ਉਹ ਰਿਪੋਰਟ ਨੂੰ ਬਣਾ ਕੇ ਭੇਜ ਦਿੰਦਾ ਤੇ ਦਫ਼ਤਰ ਦਾਖਲ ਹੋ ਜਾਂਦੀ ਹੈ। ਇੱਥੇ ਗੱਲ ਖਤਮ ਨਹੀਂ ਹੁੰਦੀ, ਇੱਥੋਂ ਤਾਂ ਗੱਲ ਸ਼ੁਰੂ ਹੁੰਦੀ ਹੈ।
ਮੈਨੂੰ ਯਾਦ ਹੈ ਕਿ ਮੈਨੂੰ ਯਾਦ ਹੈ ਇੱਕ ਵਾਰੀ ਇੱਕ ਮੰਤਰੀ ਨੂੰ ਆ ਕੇ ਜਿਹੜਾ ਸੀ ਸੜਕ ਰੋਕਣੀ ਪਈ ਸੀ, ਤੁਹਾਨੂੰ ਯਾਦ ਹੋਊਗਾ, ਕੋਈ ਸਤੱਦਰ ਹੋਇਆ ਸੀ ਮੁਕਤਸਰ ਦੇ ਵਿੱਚ ਇੱਕ ਪਿੰਡ ਦੇ ਵਿੱਚ, ਜਿਹੜਾ ਟਰਾਲੀ ਨਾਲ ਬੰਨ੍ਹ ਕੇ ਸ਼ਾਇਦ ਕੁੱਟਿਆ ਗਿਆ ਸੀ।
ਸ਼ੁਰੂ ਹੁੰਦੀ ਹੈ। ਹਾਂ, ਦੇਖੋ ਉਹ ਮਾਮਲਾ ਮੇਰੇ ਧਿਆਨ 'ਚ ਸੀਗਾ।
ਹਾਂਜੀ।
ਇੱਕ ਮੰਡੀ, ਸਬਜ਼ੀ ਮੰਡੀ ਦੀ ਇਹ ਘਟਨਾ ਹੈ ਉੱਥੇ ਇੱਕ ਕਿਸੇ ਵਿਅਕਤੀ ਨੂੰ, ਮਜ਼ਦੂਰ ਨੂੰ, ਉਹਦਾ ਕੋਈ ਲੈਣ ਦੇਣ ਸੀਗਾ ਪੈਸਿਆਂ ਦਾ, ਲੈਣ ਦੇਣ ਹੋ ਸਕਦਾ, ਮਗਰ ਉਹਨੂੰ ਬੰਨ੍ਹ ਕੇ ਕੁੱਟਿਆ ਗਿਆ।
ਜੀ।
ਠੀਕ ਹੈ, ਬੰਨ੍ਹ ਕੇ ਕੁੱਟਿਆ ਗਿਆ। ਇਹ ਮਾਮਲਾ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਵੀ ਆਇਆ, ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਆਇਆ, ਉਹਦੇ ਤੇ ਕਾਰਵਾਈ ਹੋਈ, ਉਹਦੇ ਤੇ ਕਮੇਟੀ ਬਣੀ, ਕਮੇਟੀ ਬਣੀ, ਲੇਬਰ ਇੰਸਪੈਕਟਰ ਸੀ ਉਹਦੇ ਵਿੱਚ, SDM ਸੀ ਉਹਦੇ ਤੇ। ਸੋ ਇਹਦੇ ਤੇ ਸਾਡੇ ਕੋਲ ਵੱਡੀ ਇੱਕ ਜ਼ਿਲ੍ਹੇ 'ਚ ਕਮੇਟੀ ਵੀ ਬਣੀ ਹੁੰਦੀ ਹੈ।
ਕਿ ਇਹਨੂੰ ਵਾਚ ਕਰਨਾ ਹੈ, ਇਹਦੀ ਮੋਨੀਟਰਿੰਗ ਕਰਨੀ ਹੈ। ਸਾਡੇ ਜਿਹੜੇ ਵਲੰਟੀਅਰ ਹੈ ਜਾਂ ਜਿਹੜਾ ਵੈਲਫੇਅਰ ਡਿਪਾਰਟਮੈਂਟ ਹੈ, ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਇੱਥੋਂ ਤੱਕ ਵੀ ਮੈਂ ਦੱਸਾਂ ਕਿ ਸਾਡੇ ਡੀਸੀ ਦੀ, ਸਾਡੇ ਐਸਐਸਪੀ ਦੀ, ਸਾਡਾ ਜਿਹੜਾ ਮੀਡੀਆ ਸਿਸਟਮ ਹੈ, ਜਿਹਨੂੰ ਅਸੀਂ ਡੀਪੀਆਰਓ ਹੁੰਦਾ ਹੈ, ਪਬਲਿਕ ਰਿਲੇਸ਼ਨ ਆਫੀਸਰ ਹੁੰਦਾ ਹੈ, ਉਹ ਜਦੋਂ ਮੋਨੀਟਰਿੰਗ ਕਰਦਾ, ਉਹ ਕਟਿੰਗ ਜਾਂਦੀ ਹੈ ਜਦੋਂ ਸੰਬੰਧਿਤ ਡਿਪਾਰਟਮੈਂਟ ਦੇ ਵਿੱਚ, ਉਹਦੇ ਤੇ ਐਕਸ਼ਨ ਹੁੰਦਾ ਹੈ, ਦਰਖਾਸਤ ਆਈ ਹੈ ਜਾਂ ਨਹੀਂ ਆਈ, ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ, ਤਾਂ ਫੌਰੀ ਐਕਸ਼ਨ ਹੁੰਦਾ ਹੈ।
ਜ਼ਿਆਦਾਤਰ ਮੈਂ ਦੇਖਦਾ ਹੁੰਦਾ ਕਿ ਜਿਹੜਾ ਉਹ ਗਰੀਬ ਲੋਕਾਂ ਨਾਲ, ਜੀ, ਜਿਹੜੇ ਲੋਕ ਗਰੀਬ ਆ, ਮੈਂ ਕਿਸੇ ਕਾਸਟ ਦੀ ਗੱਲ ਨਹੀਂ ਕਰੂੰਗਾ ਵੀ ਗਰੀਬ ਕੌਣ ਹੈ, ਜੋ ਗਰੀਬ ਲੋਕ ਆ ਉਹਨਾਂ ਨੂੰ ਧੱਕਾ ਹੁੰਦਾ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਐਪਲੀਕੇਸ਼ਨ ਦੇ ਦਿੰਦੇ ਆ, ਪਰ ਉਹ ਐਪਲੀਕੇਸ਼ਨਾਂ ਦਫ਼ਤਰਾਂ 'ਚ ਪਈਆਂ ਰਹਿੰਦੀਆਂ, ਉਹਨਾਂ ਤੇ ਕੰਮ ਨਹੀਂ ਹੁੰਦਾ।
ਦੇਖੋ, ਕੰਮ ਅੱਜ ਵੀ ਪੰਜਾਬ ਦੇ ਵਿੱਚ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਦਿਹਾੜੀਆ ਕੰਮ ਹੈ, ਚਾਹੇ ਉਹ ਕਿਸੇ ਵੀ ਜਾਤ ਦਾ, ਕਿਸੇ ਵੀ ਧਰਮ ਦਾ, ਕਈ ਤਰ੍ਹਾਂ ਦੇ ਵਾਇਲੇਸ਼ਨ ਹੈ ਸਮਾਗ ਸਾਹਿਬ, ਕਈ ਤਰ੍ਹਾਂ ਦੇ। ਹਾਂਜੀ। ਇੱਕ ਪਿੰਡ ਦੇ ਵਿੱਚ ਬੰਦਾ ਕੰਮ ਕਰਦਾ ਹੈ, ਉਹਦਾ ਹੋਰ ਹੈ, ਇੱਕ ਮਜ਼ਦੂਰ ਮਜ਼ਦੂਰੀ ਕਰਦਾ, ਉਹਦਾ ਵਾਇਲੇਸ਼ਨ ਹੋਰ ਹੈ, ਇੱਕ ਪੜ੍ਹਿਆ ਲਿਖਿਆ ਹੈ, ਉਹਦੇ ਨਾਲ ਵੀ ਵਾਇਲੇਸ਼ਨ ਹੈ। ਆਪਾਂ ਪੁਲਿਸ ਦੀ ਗੱਲ ਕਰਦੇ ਆ, ਤੁਹਾਨੂੰ ਇਸ ਚੀਜ਼ ਦਾ ਪਤਾ, ਪੁਲਿਸ ਨਾਲ ਵੀ ਵਾਇਲੇਸ਼ਨ ਹੁੰਦਾ ਹੈ। ਪੁਲਿਸ ਦਾ ਮਨੁੱਖ ਮਨੁੱਖ ਨਹੀਂ ਗਾ?
ਜੀ, ਬਿਲਕੁਲ।
ਪੁਲਿਸ ਦੇ ਵੀ ਰਾਈਟ ਹੈ। ਉਹ ਵੀ ਮਨੁੱਖ ਹੈ, ਉਹਦੇ ਯੂਨੀਫਾਰਮ ਪਾਈ ਹੈ ਤਾਂ ਉਹ ਅਫਸਰ ਹੈ। ਜੀ। ਠੀਕ ਹੈ, ਜੇ ਉਹਦੀ ਯੂਨੀਫਾਰਮ ਦੇ ਵਿੱਚ ਵੀ ਉਹਦੇ ਨਾਲ ਉਹਦੇ ਅਦਾਰੇ ਦਾ ਅਧਿਕਾਰੀ ਵੀ ਉਹਦੇ ਨਾਲ ਉਹਦੇ ਮਾਨਵ ਅਧਿਕਾਰਾਂ ਦਾ ਹਨਨ ਕਰ ਸਕਦਾ ਹੈ। ਜੀ। ਉਹਨਾਂ ਦੀ ਸਰਵਿਸ ਡਿਊਟੀ, ਉਹਨਾਂ ਦਾ ਸਮਾਂ, ਜੀ, ਉਹਦੇ ਤੇ ਵੀ ਮੈਂ ਕਈ ਵਾਰੀ ਗੱਲ ਕੀਤੀ ਹੈ।
ਮੈਂ ਇਹ ਗੱਲ ਕਰੂੰਗਾ, ਜਿਹੜੇ ਅਜਿਹੇ ਤੁਸੀਂ ਮਾਮਲੇ ਦੀ ਗੱਲ ਕਰਤੀ ਵੀ ਜਿਹੜੇ ਚਾਹੇ ਮੁਲਾਜ਼ਮ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਮਤਲਬ ਕਿ ਹੋਰ ਡਿਪਾਰਟਮੈਂਟਾਂ ਵਿੱਚ ਕੰਮ ਕਰਦੇ, ਤਾਂ ਉੱਥੇ ਵੀ ਜਿਹੜੇ ਉਹਨਾਂ ਦੇ, ਤੁਹਾਡਾ ਕਹਿਣ ਦਾ ਭਾਵ ਆ, ਅਫਸਰ ਹੈ, ਉਹਨਾਂ ਦਾ ਸ਼ੋਸ਼ਣ ਕਰਦੇ, ਉਹਨਾਂ ਦੇ ਅਧਿਕਾਰਾਂ ਦੀ ਜਿਹੜੀ ਆ ਰੱਖਿਆ ਕਰਨ ਦੀ ਬਜਾਏ ਜਿਹੜੇ ਆ, ਬਿਲਕੁਲ, ਉਹਨਾਂ ਨਾਲ ਘਾਣ ਕੀਤਾ ਜਾਂਦਾ।
ਬਿਲਕੁਲ ਕਰਦੇ,
ਤਾਂ ਬਹੁਤ ਸਾਰੇ ਮਾਮਲੇ ਤਾਂ ਮੇਰੇ ਖਿਆਲ ਵੀ ਜਿਵੇਂ ਉੱਚ ਅਧਿਕਾਰੀ ਹੈ, ਉਹ ਥੱਲੇਲੇ ਮੁਲਾਜ਼ਮਾਂ ਦਾ ਜਿਹੜਾ ਅਧਿਕਾਰਾਂ ਦੀ ਘਾਣ ਕਰਦੇ ਤਾਂ ਦਬ ਕੇ ਰਹਿ ਜਾਂਦੇ।
ਸਮਾਗ ਸਾਹਿਬ, ਜੇਲ੍ਹਾਂ ਦੇ ਵਿੱਚ ਬੰਦ ਜਿਹੜੇ ਕੈਦੀ ਹੈ, ਜਿਹੜੇ ਹਵਾਲਾਤੀ ਹੈ, ਉਹਨਾਂ ਦਾ ਵੀ ਘਾਣ ਹੁੰਦਾ ਹੈ। ਦੇਖੋ, ਜੇਲ੍ਹ ਹੈ, ਸਾਨੂੰ ਜੱਜ ਨੇ ਭੇਜਿਆ ਹੈ, ਠੀਕ ਹੈ, ਸਾਡੀ ਜਿਹੜੀ ਸੁਰੱਖਿਆ ਕਰਨਾ, ਅਸੀਂ ਸੁਧਾਰ ਘਰ ਕਹਿੰਦੇ ਆ ਉਹਨੂੰ, ਉੱਥੇ ਸੁਧਾਰ ਹੋਣਾ, ਕਾਹਦਾ ਹੋਣਾ? ਮਨੁੱਖ ਦਾ ਹੋਣਾ, ਸੁਧਾਰ ਹੋਣਾ। ਉੱਥੇ ਵੀ ਮੈਂ ਕਈ ਵਾਰੀ ਜੇਲ੍ਹਾਂ 'ਚ ਜਾ ਕੇ ਫੈਕਟ ਫਾਈਂਡਿੰਗ ਕੀਤੀ ਹੈ, ਉਹਨਾਂ ਕੈਦੀਆਂ ਨੂੰ ਮਿਲਿਆ ਜਿਨ੍ਹਾਂ ਦੇ ਨਾਲ ਵੱਡੇ ਪੱਧਰ ਤੇ ਕੁੱਟਮਾਰ ਹੁੰਦੀ ਹੈ, ਉਹਨਾਂ ਨੂੰ ਵਧੀਆ ਮੈਡੀਕਲ ਨਹੀਂ ਮਿਲਦਾ, ਵਧੀਆ ਖਾਣਾ ਨਹੀਂ ਮਿਲਦਾ, ਇਹ ਵੀ ਮਨੁੱਖੀ ਅਧਿਕਾਰ ਦਾ ਘਾਣ ਹੈ। ਉੱਥੇ ਵੀ ਜੱਜ ਸਾਹਿਬ ਜਾਂਦੇ ਆ, ਉੱਥੋਂ ਵੀ ਅੰਦਰੋਂ ਲੈਟਰਾਂ ਆਉਂਦੀਆਂ ਤਾਂ ਉਹਨਾਂ ਤੇ ਸਾਡੀ ਜਿਹੜਾ ਜੁਡੀਸ਼ਰੀ ਸਟਰਕਚਰ ਹੈ, ਉਹਦੇ ਤੇ ਕੰਮ ਕਰਦਾ। ਸਮਾਗ ਸਾਹਿਬ, ਅੱਜ ਮੈਂ ਤੁਹਾਨੂੰ
ਕੋਈ ਅਜਿਹਾ ਮਾਮਲਾ ਜੀ, ਕਿਉਂਕਿ ਤੁਸੀਂ ਬੜੇ ਲੰਮੇ ਸਮੇਂ ਤੋਂ ਜਿਹੜਾ ਮਨੁੱਖੀ ਅਧਿਕਾਰਾਂ ਦੇ ਕੰਮ ਕਰਦੇ, ਕੋਈ ਅਜਿਹਾ ਮਾਮਲਾ ਜਿਹੜਾ ਬਹੁਤ ਉਜਾਗਰ ਵੀ ਹੋ ਗਿਆ ਹੋਵੇ ਤੇ ਬੜੀ ਮਤਲਬ ਕਿ ਤਸ਼ੱਦਦ ਵੀ ਹੋਇਆ ਹੋਵੇ ਤੇ ਤੁਸੀਂ ਜਿਹੜੀ ਹੈ ਹੈਲਪ ਕਰਨ ਦੀ ਬੜੀ ਕੋਸ਼ਿਸ਼, ਬੜਾ ਔਖਾ ਲੱਗਿਆ ਹੋਵੇ?
ਦੇਖੋ, ਮੈਂ ਪੰਜਾਬ ਹੀ ਨਹੀਂ, ਹਰਿਆਣਾ, ਹਿਮਾਚਲ, ਰਾਜਸਥਾਨ, ਅਸੀਂ ਜਿਸ ਵੱਡੀ ਕੰਪੇਨ 'ਚ ਕੰਮ ਕਰਦੇ ਹਾਂ, ਦਿੱਲੀ ਦੇ ਵਿੱਚ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਹੈ, ਉਹਨਾਂ ਦੇ ਮੈਂਬਰ ਹੈ। ਚੰਡੀਗੜ੍ਹ ਸੈਕਟਰ 34 ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਜਿਹੜਾ ਮੇਨ ਆਫਿਸ ਹੈ, ਉੱਥੇ ਅਸੀਂ ਵਿਕਟਮ ਨੂੰ ਲੈ ਕੇ ਉਹਨਾਂ ਦੀ ਕੰਪਲੇਂਟਾਂ ਨੂੰ ਫਾਲੋ ਅਪ ਲੈਂਦੇ ਆ, ਉਹਨਾਂ ਦੀ ਕੰਪਲੇਂਟਾਂ ਜਿਹੜੀਆਂ ਰਜਿਸਟਰ ਕਰਵਾਉਂਦੇ ਆ ਤੇ ਅਸੀਂ ਉਹ ਜਿਹੜੀ ਉਹਦੀ ਕੰਪਲੇਂਟ ਹੈ, ਉਹਦਾ ਫਾਲੋ ਅਪ ਲੈਂਦੇ ਆ। ਇਹ ਨਹੀਂ ਹੈ ਦਫ਼ਤਰ ਦਾਖਲ ਹੋ ਗਈ। ਅਸੀਂ ਜੇ ਸਾਡੇ ਕੋਲ ਕੋਈ ਸਪੋਰਟਿੰਗ ਡਾਕੂਮੈਂਟ ਹੈ, ਤੱਥ ਹੈ, ਉਹ ਅਸੀਂ ਫੇਰ ਕਹਿੰਦੇ ਆ, ਨਹੀਂ ਸਰ, ਇਹ ਇੱਥੇ ਤੁਹਾਨੂੰ ਰਿਪੋਰਟ ਗਲਤ ਭੇਜੀ ਗਈ ਹੈ, ਆਹ ਦੇਖੋ ਮੈਡੀਕਲ ਰਿਪੋਰਟ ਇਹਦੇ ਨਾਲ ਨੱਥੀ ਨਹੀਂ ਹੈ, ਆਹ ਬੰਦਾ ਗਵਾਹ, ਆਹ ਵੀਡੀਓ ਹੈ, ਆਹ ਫੋਟੋ ਹੈ। ਤਾਂ ਫਿਰ ਉਹ ਜੇ ਥੱਲੋਂ ਰਿਪੋਰਟ ਜਾ ਵੜੀ, ਮਤਲਬ ਤਾਂ ਉੱਤੋਂ ਜਿਹੜੀ ਰਿਪੋਰਟ ਹੈ ਦੁਬਾਰਾ ਖੁੱਲ ਸਕਦੀ ਹੈ। ਇਹ ਮਨੁੱਖੀ ਅਧਿਕਾਰ ਕੋਲ ਕੋਰਟ ਤੋਂ ਰਿਕਾਰਡ ਲੈਣ ਦਾ, ਕੋਰਟ ਦੇ ਵਿੱਚ ਇੰਟਰਫੇਅਰ ਕਰਨ ਦਾ ਵੀ ਅਧਿਕਾਰ ਹੈ। ਹਾਂ, ਇਹ ਗੱਲ ਵੱਖਰੀ ਹੈ ਪਹਿਲਾਂ ਕੋਰਟ ਦੇ ਵਿੱਚ ਕੇਸ ਚੱਲਦਾ ਨਾ ਹੋਵੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜੇਕਰ ਮਨੁੱਖੀ ਅਧਿਕਾਰ ਤੇ ਕੇਸ ਲਾਇਆ ਜਾਵੇ ਤਾਂ ਆਪਦੇ ਡਾਕੂਮੈਂਟੇਸ਼ਨ ਪੂਰੀ ਕਰਕੇ ਹੀ ਲਗਾਇਆ ਜਾਵੇ ਤਾਂ ਕਿ ਪ੍ਰੋਪਰ ਉਸ ਤੇ ਕੰਮ ਕੀਤਾ ਜਾਵੇ।
ਮੈਂ ਉਹੀ ਕਹਿ ਰਿਹਾ, ਸਾਡੇ ਜਿਹੜੇ ਸੋਸ਼ਲ ਐਕਟਿਵਿਸਟ ਨੇ, ਭੀਮ ਕ੍ਰਾਂਤੀ ਦੇ ਜਿਹੜੇ ਕਾਰਿਆਕਰਤਾ ਨੇ, ਸਾਡੇ ਜਿੰਨੇ ਵੀ ਪੰਜਾਬ 'ਚ ਸੰਗਠਨ ਹੈ, ਪਿੰਡਾਂ ਦੇ ਵਿੱਚ ਹੈ, ਹੋਰ ਆਰਗੇਨਾਈਜੇਸ਼ਨ ਹੈ, ਅਸੀਂ ਉਹਨਾਂ ਨੂੰ ਟ੍ਰੇਨਿੰਗ ਇਹ ਦਿੰਨੇ ਆ ਕਿ application SHO, application DSP, application SSP, ਇਸ ਤਰੀਕੇ ਨਾਲ ਤੁਸੀਂ ਪ੍ਰੋਸੀਡਿੰਗ ਕਰਨੀ ਹੈ। ਜੇ ਤੁਹਾਡੀ ਕੋਈ ਐਸਡੀਐਮ ਨਾਲ ਸੰਬੰਧਿਤ ਹੈ, ਲੇਬਰ ਇੰਸਪੈਕਟਰ ਨਾਲ ਸੰਬੰਧਿਤ ਹੈ, ਤਾਂ ਤੁਸੀਂ ਇੱਥੇ ਇਹਨੂੰ ਫਾਈਲ ਕਰੋ, ਡੀਸੀ ਕੋਲ ਫਾਈਲ ਕਰੋ। ਇਹ ਨਾ ਪ੍ਰਕਿਰਿਆ, ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈ, ਸਬੂਤ ਹੈ, ਤਾਂ ਉਹਨੂੰ ਨਾਲ ਨੱਥੀ ਕਰੋ। ਮੈਂ 100% ਕਹਿੰਦਾ, ਅੱਜ ਮਨੁੱਖੀ ਅਧਿਕਾਰ ਦਿਨ ਤੇ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਹੈ, ਇਹਦੀ ਜ਼ਿੰਮੇਵਾਰੀ ਬਣਾਉਣ ਦਾ ਕੰਮ ਮੀਡੀਆ ਦਾ ਵੀ ਹੈ।
ਚਲੋ।
ਹਰੇਕ ਐਕਟਿਵਿਸਟ ਦਾ ਹੈਗਾ। ਮਨੁੱਖੀ ਅਧਿਕਾਰ ਬੈਠਾ ਕਾਹਦੇ ਵਾਸਤੇ ਹੈ? ਉਹ ਤਾਂ ਕਹਿੰਦਾ ਆਓ, ਉਹ ਕਹਿੰਦਾ ਸਾਨੂੰ ਜੇ ਤੁਸੀਂ ਨਹੀਂ ਆ ਸਕਦੇ ਤਾਂ ਪੋਸਟ ਕਰ ਦਿਓ ਕਾਪੀ, ਐਪਲੀਕੇਸ਼ਨ ਦੇ ਦਿਓ, ਤੁਹਾਡੇ ਸਬੂਤ ਭੇਜ ਦਿਓ। ਜਿੱਥੇ ਤੁਹਾਡੀ ਕੋਈ ਕੰਪਲੇਂਟ ਜਾਊਗੀ, ਉੱਥੇ ਤੁਸੀਂ ਆਪਦੇ ਸਬੂਤ ਜਾ ਕੇ ਬਿਆਨ ਦਰਜ ਕਰਾਓ ਤੇ ਤੁਹਾਡੀ ਇਨਸਾਫ ਮਿਲੂਗਾ, ਜਸਟਿਸ ਹੋਊਗਾ।
ਅੱਜ ਦੇ ਮਨੁੱਖੀ ਅਧਿਕਾਰ ਦਿਵਸ ਤੇ ਕੋਈ ਖਾਸ ਸੁਨੇਹਾ ਜਿਹੜੇ ਸਾਡੇ ਸੱਜਣਾਂ ਨੂੰ, ਲੋਕਾਂ ਨੂੰ ਦੇਣਾ ਚਾਹੋ ਤੁਸੀਂ?
ਦੇਖੋ, ਅੱਜ ਮਨੁੱਖੀ ਅਧਿਕਾਰ ਦਿਵਸ ਹੈ, 10 ਦਸੰਬਰ ਨੂੰ ਹਰ ਸਾਲ ਜਿਹੜਾ ਇਹ ਮਨਾਇਆ ਜਾਂਦਾ ਹੈ। ਸਾਨੂੰ ਇਹਨਾਂ ਚੀਜ਼ਾਂ ਤੇ ਅਵੇਅਰ ਹੋਣਾ ਚਾਹੀਦਾ ਹੈ। ਅੱਜ ਦੇ ਦਿਨ ਤੇ ਮੈਂ ਇਹੀ ਕਹਾਂਗਾ, ਜਿੰਨਾ ਵੀ ਸਾਡਾ ਇਨਸਾਫ ਪਸੰਦ ਲੋਕ ਨੇ, ਕਿਤੇ ਵੀ ਮਨੁੱਖ ਦਾ ਕੋਈ ਘਾਣ ਹੁੰਦਾ ਹੋਵੇ ਤਾਂ ਉਹਦੀ ਜਿਹੜੀ ਆਵਾਜ਼ ਹੈ ਜਿਹਨੂੰ ਸਾਨੂੰ ਬੁਲੰਦ ਕਰਨੀ ਚਾਹੀਦੀ ਹੈ। ਚਾਹੇ ਸੋਸ਼ਲ ਮੀਡੀਆ ਸਾਡੇ ਹੱਥ ਦੇ ਵਿੱਚ ਹੈ, ਚਾਹੇ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਜਾਂ ਕਿਤੇ ਵੀ ਤੁਸੀਂ ਜੇ ਇਨਸਾਨ ਹੋ, ਵਾਕਈ ਹੀ ਤੁਸੀਂ ਮਨੁੱਖ ਦੀ ਸੇਵਾ ਕਰਨਾ ਚਾਹੁੰਦੇ ਹੋ, ਸਭ ਤੋਂ ਵੱਡੀ ਸੇਵਾ ਜਿਹੜੀ ਹੈ, ਕਿਸੇ ਵੀ ਮਨੁੱਖ ਦਾ ਘਾਣ ਨਹੀਂ ਹੋਣਾ ਚਾਹੀਦਾ, ਉਹਦੀ ਕੁੱਟਮਾਰ ਨਹੀਂ ਹੋਣੀ ਚਾਹੀਦੀ। ਹਰੇਕ ਬੰਦੇ ਨੂੰ ਆ ਠੰਡੀ ਹਵਾ ਦੇ ਵਿੱਚ, ਆ ਵਧੀਆ ਖੁੱਲੇ ਅਸਮਾਨ ਦੇ ਵਿੱਚ ਰਹਿਣ ਦਾ ਅਧਿਕਾਰ ਸਾਨੂੰ ਹੈਗਾ। ਜੇ ਇਹਦਾ ਕੋਈ ਘਾਣ ਹੁੰਦਾ ਤਾਂ ਇਹਦੇ ਲਈ ਵੱਖ-ਵੱਖ ਅਦਾਰੇ ਬਣੇ ਆ, ਇਹ ਢਾਂਚਾ ਬਣਿਆ ਮਨੁੱਖੀ ਅਧਿਕਾਰ ਕਮਿਸ਼ਨ ਦਾ।
ਆਯੋਗ ਦਾ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਇਸ ਕਰਕੇ ਮੈਂ ਇਹ ਚਾਹਾਂਗਾ ਕਿ ਜਿੱਥੇ ਵੀ ਕੋਈ ਵਾਇਲੇਸ਼ਨ ਹੋਏਗਾ ਤਾਂ ਅਸੀਂ ਉਹਦੇ ਤੇ ਆਵਾਜ਼ ਬੁਲੰਦ ਕਰਾਂਗੇ, ਇਹਨਾਂ ਦੀ ਜ਼ਿੰਮੇਵਾਰੀ ਤੈਅ ਕਰਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਅਸ਼ੋਕ ਜੀ। ਬੜੀ ਵਧੀਆ ਜਿਹੜੀ ਮਨੁੱਖੀ ਅਧਿਕਾਰਾਂ ਤੇ ਜਿਹੜੀ ਆ ਗੱਲਬਾਤ ਤੁਸੀਂ ਸਾਨੂੰ ਬੜੇ ਵਿਸਥਾਰ ਦੇ ਨਾਲ ਦੱਸਿਆ ਹੈ। ਤਾਂ ਇਹ ਸਨ ਅਸ਼ੋਕ ਮਹਿੰਦਰਾ ਜੀ, ਜੋ ਅੱਜ ਮਨੁੱਖੀ ਅਧਿਕਾਰ ਦਿਵਸ ਤੇ ਜਿਹੜਾ ਬੜੀ ਵਧੀਆ ਜਾਣਕਾਰੀ ਦਿੱਤੀ ਆ। ਅਗਲੇ ਹਫਤੇ ਤੁਹਾਨੂੰ ਅਸੀਂ ਫਿਰ ਕਿਸੇ ਵੱਖਰੇ ਸ਼ਖਸੀਅਤ ਦੇ ਨਾਲ ਮਿਲਾਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।